22 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ Punjabi ਫਿਲਮ 'Jatt Boys Putt Jattan De' ਦੀ ਪ੍ਰਮੋਸ਼ਨ ਕਰਨ ਲਈ ਫਿਲਮ ਦੀ ਸਟਾਰ ਕਾਸਟ ਕੱਲ੍ਹ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੀ। ਇਸ ਮੌਕੇ ਫਿਲਮ ਦੇ ਅਦਾਕਾਰ ਅਮਨ ਧਾਲੀਵਾਲ ਅਤੇ ਅਦਾਕਾਰਾ ਈਸ਼ਾ ਨੇ ਦੱਸਿਆ ਕਿ ਇਹ ਮਾਡਰਨ ਜ਼ਮਾਨੇ ਦੇ ਨੌਜਵਾਨਾਂ ਦੀ ਫਿਲਮ ਹੈ, ਜੋ ਕਿ ਜੀਨਸ ਵੀ ਪਹਿਨਦੇ ਨੇ ਅਤੇ Punjabi ਜੁੱਤੀ ਵੀ। ਉਹਨਾਂ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਹੈ ਕਿ ਇਹ ਫਿਲਮਾਂ ਨੂੰ ਲੋਕ ਜ਼ਰੂਰ ਪਸੰਦ ਆਵੇਗੀ। ਈਸ਼ਾ ਮੁਤਾਬਕ ਪਹਿਲੀ ਫਿਲਮ 'ਚ ਕੰਮ ਕਰਕੇ ਉਸ ਨੂੰ ਸਿੱਖਣ ਲਈ ਬਹੁਤ ਕੁਝ ਮਿਲਿਆ ਹੈ।
ਵਾਰਿਸ ਬਰਾੜ ਨਾਂ ਦਾ ਕੈਰੈਕਟਰ ਮੈਂ ਇਹਦੇ ਵਿੱਚ ਪਲੇ ਕੀਤਾ ਜੀ, ਜਿਹੜਾ ਅਣਖੀ ਆ, ਫੁਕਰਾ ਨਹੀਂ ਹੈ, ਜੋਸ਼ੀਲਾ ਪਰ ਫੁਕਰਾ ਨਹੀਂ ਹੈ। ਕਾਲਜ ਦੇ ਵਿੱਚ ਨਾ ਕਿਸੇ ਨੂੰ ਹਵਾ ਕਰਨ ਦਿੰਦਾ ਤੇ ਨਾ ਹਵਾ ਕਰਦਾ। ਸੋ ਆਪਣੀ ਰੂਟਸ ਨਾਲ ਕਨੈਕਟਡ ਆ। ਜਦੋਂ ਘਰੇ ਵਾਪਸ ਜਾਂਦਾ ਤੇ ਆਪਣੇ ਪਿਓ ਨਾਲ ਉਵੇਂ ਟੋਕੇ ਦੀ ਮਸ਼ੀਨ ਕਰਦਾ ਤੇ ਖੇਤਾਂ ਦੇ ਵਿੱਚ ਕੰਮ ਕਰਦਾ, ਤੇ ਜਦੋਂ ਸ਼ਹਿਰ ਦੇ ਵਿੱਚ ਆ ਉਦੋਂ ਪੂਰਾ ਇੱਕ ਇੰਟੈਲੀਜੈਂਟ ਸਟੂਡੈਂਟ ਆ। ਇਹ ਹਰ ਇੱਕ ਗੱਲ ਇੱਕ ਰੋਮਾਂਟਿਕ ਮਤਲਬ ਕਿ ਇਹਦੇ ਤੌਰ ਤੇ ਕਹਿੰਦਾ, ਜੇ ਉਹ ਪ੍ਰਪੋਜ਼ ਵੀ ਕਰਦਾ ਕੁੜੀ ਨੂੰ ਤਾਂ ਉਹ ਬੜੇ ਇੱਕ ਰੋਮਾਂਟਿਕ ਇੱਕ ਸ਼ੇਰੋ ਸ਼ਾਇਰੀ ਦੇ ਰੂਪ ਚ ਕਰਦਾ।
ਮੇਰਾ ਕੈਰੈਕਟਰ ਹੈਗਾ ਸੀਰਤ, ਮੇਰਾ ਕੈਰੈਕਟਰ ਹੈਗਾ ਤੇ ਮੇਰੇ ਫਾਦਰ ਸਾਹਿਬ ਦਾ ਰੋਲ ਕਰ ਰਿਹਾ ਸਰਦਾਰ ਸੋਹੀ ਜੀ। ਹੈਗੀ ਮੈਂ ਵੀ ਪਿੰਡ ਦੀ ਕੁੜੀ ਆ, ਪਰ ਰਹਿੰਦੀ ਕਾਲਜ 'ਚ ਆਪਣਾ ਸ਼ਹਿਰ ਰਹਿੰਦੇ ਆ ਤੇ ਆਪਣਾ ਜਿੱਦਾਂ ਦੋ ਮੁੰਡਿਆਂ ਦੀ ਲੜਾਈਆਂ ਹੈਗੀਆਂ ਕੁੜੀ ਪਿੱਛੇ, ਉਸ ਟਾਈਪ ਦਾ ਮੇਰਾ ਕੈਰੈਕਟਰ ਹੈ ਕਿ ਮੈਂ ਵੀ ਅੱਗੋਂ ਜਿੱਦਾਂ ਮੁੰਡਿਆਂ ਦੇ ਗੈਂਗ ਹੁੰਦੇ ਆ, ਉੱਦਾਂ ਹੀ ਕੁੜੀਆਂ ਦਾ ਵੀ ਮੇਰਾ ਵੀ ਇੱਕ ਗੈਂਗ ਹੈਗਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।